ਸਤਿ ਸ਼੍ਰੀ ਅਕਾਲ ਕਿਸਾਨ ਵੀਰੋ, ਤੁਹਾਡਾ ਬਰਾੜ ਕੈਟਲ ਫਾਰਮ ਤੇ ਸਵਾਗਤ ਕੀਤਾ ਜਾਂਦਾ ਜੀ। ਜੇ ਕਿਸੇ ਵੀਰ ਨੇ ਆਪਣੇ ਤੋਂ ਵੀਡੀਓ ਬਣਾਉਣੀ ਹੋਵੇ ਤਾਂ ਆਪਣੇ ਨਾਲ ਜਰੂਰ ਕੰਟੈਕਟ ਕਰੋ। ਆਪਣਾ ਫੋਨ ਨੰਬਰ ਹੈਗਾ ਜੀ 9501828521 ਵੀਰੇ ਆਪਣਾ ਕੰਟੈਕਟ ਨੰਬਰ ਆ। ਅੱਜ ਦੀ ਵੀਡੀਓ ਬਈ ਪਿੰਡ ਸੁਖਾਨੰਦ, ਜ਼ਿਲ੍ਹਾ ਮੋਗਾ, ਤਹਿਸੀਲ ਇਹਨੂੰ ਬਾਘਾ ਪੁਰਾਣਾ ਪੈ ਜਾਂਦੀ ਆ। ਤੇ ਬਾਕੀ ਦੀ ਜਾਣਕਾਰੀ ਆਪਾਂ ਬਾਈ ਜੀ ਤੋਂ ਪੁੱਛਦੇ ਹਾਂ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਨਾਮ ਕੀ ਆ ਬਾਈ ਆਪਣਾ?
ਸੁਖਦੀਪ ਸਿੰਘ।
ਨਾਮ ਬਾਈ ਦਾ ਸੁਖਦੀਪ ਸਿੰਘ ਆ। ਤੇ ਵੀਰ, ਅੱਜ ਆਪਣੇ ਕੋਲ ਕਿੰਨੇ ਨਗ ਵਿਕਾਊ ਆ ਜੀ?
ਇੱਕ ਝੋਟੀ ਹੈ ਜੀ।
ਜੇ ਆਪਣੇ ਘਰ ਆਉਣਾ ਹੋਵੇ ਤੇ ਕੀ ਐਡਰੈਸ ਆ ਜੀ ਆਪਣਾ?
ਆਪਣੇ ਗਊਸ਼ਾਲਾ ਦੇ ਪਿਛਲੇ ਪਾਸੇ ਘਰ ਹੈ।
ਠੀਕ ਹੈ ਜੀ। ਤੁਸੀਂ ਵੀਰੇ ਜੋ ਸਾਹਮਣੇ ਕੈਮਰੇ ਦੇਖ ਸਕਦੇ ਹੋ, ਇੱਕ ਨਗੀਨਾ ਤੁਹਾਡੇ ਸਾਹਮਣੇ ਅੱਜ ਪੇਸ਼ ਕੀਤਾ, ਦੇਖ ਹੀ ਸਕਦੇ ਹੋ ਤੁਸੀਂ। ਪਿਓਰ ਮੋਹਰਾ ਨਸਲ ਦੀ ਝੋਟੀ ਹੈ ਵੀਰੇ, ਜਮਾਂ ਛੋਟੀ ਸਿੰਗੀ ਦੀ ਆ। ਮੂੰਹ ਦੀ ਕੁਆਲਿਟੀ ਦੇਖ ਸਕਦੇ ਹੋ ਵੀਰੇ, ਚੰਗੀ ਬਾਡੀ ਬਣਤਰ ਦੀ। ਥੱਲੋਂ ਤੁਸੀਂ ਵੇਖ ਸਕਦੇ ਹੋ, ਥਣਾਂ ਦੀ ਕੁਆਲਿਟੀ ਸ਼ਾਨਦਾਰ ਆ ਬਾਈ। ਤੇ ਦੱਸੋ ਬਾਈ ਜੀ ਡਿਟੇਲ ਹੈ ਜੀ।
ਪਹਿਲੇ ਸੂਏ ਝੋਟੀ ਆ ਜੀ।
ਪਹਿਲੇ ਸੂਏ ਝੋਟੀ ਆ। ਕਿੰਨੀ ਉਮਰ ਆ ਵੀਰੇ ਇਹਦੀ?
ਉਮਰ ਇਹਦੀ 3 ਸਾਲ ਹੈ।
3 ਸਾਲ ਉਮਰ ਆ। ਠੀਕ ਆ ਬਾਈ ਜੀ, ਆਪਣੀ ਘਰ ਦੀ ਝੋਟੀ ਹੈ ਜੀ ਇਹ?
ਹਾਂਜੀ ਹਾਂਜੀ, ਘਰ ਦੀ ਝੋਟੀ ਹੈ ਜੀ, ਬਹੁਤ ਠੰਡੀ ਸੀਲ ਆ।
ਦੇਖ ਸਕਦੇ ਹੋ ਬਾਈ, ਆਪਾਂ ਸੰਗਲ ਵੀ ਨਹੀਂ ਪਾਇਆ ਝੋਟੀ ਦੇ।
ਆਪਾਂ ਇਹ ਵੀ ਚੋ ਸਾਹਿਬ ਮੰਨ ਲਾ ਵੀ ਹਜੇ ਸੂਣ ਵਾਲੀ, ਕੋਈ ਨਹੀਂ, ਹੱਥ ਲਾਈ ਜਾਓ, ਕੋਈ ਚੱਕਰ ਨਹੀਂ।
ਠੀਕ ਹੋ ਜੀ।
ਪਿੱਛੋਂ ਬਹਿ ਕੇ ਕੋਈ ਜਵਾਕ ਦਾ ਹੱਥ ਲਾਈ ਜਾਓ ਕੋਈ।
ਪੂਰੀ ਠੰਡੀ ਸੀਲ ਝੋਟੀ ਆ ਵੀਰੇ, ਮੋਹਰਾ ਨਸਲ ਦੀ ਪਿਓਰ ਝੋਟੀ ਆ ਵੀਰੇ। ਤੇ ਮਾੜਾ ਤੋਰ ਲਓ ਜੀ ਗਾਨੀ ਤੋਂ ਫੜ ਕੇ। ਬਾਡੀ ਬਣਤਰ ਦੀ ਦੇਖ ਸਕਦੇ ਹੋ ਬਾਈ, ਬਹੁਤ ਜ਼ਿਆਦਾ ਸ਼ਾਨਦਾਰ ਆ। ਥੱਲੋਂ ਹਵਾਨਾ ਦੇਖ ਸਕਦੇ ਹੋ ਬਾਈ। ਪਹਿਲਾ ਸੂਆ ਹਜੇ ਵੀਰੇ ਸੂਣਾ। ਕਿੰਨੇ ਦਿਨਾਂ ਦੀ ਕੱਚੀ ਆ ਭਰਾ?
ਇਹ ਹਫ਼ਤਾ ਲੈ ਜੀ।
ਹਜੇ ਵੀਰੇ 7 ਕੁ ਦਿਨਾਂ ਦੀ ਕੱਚੀ ਹੈ ਝੋਟੀ। ਤੋਰਾ ਤੁਸੀਂ ਦੇਖ ਸਕਦੇ ਹੋ ਬਾਈ। ਕਮੈਂਟ ਕਰਕੇ ਜਰੂਰ ਦੱਸਿਓ ਵੀ ਕਿੱਦਾਂ ਦੀ ਲੱਗੀ ਤੁਹਾਨੂੰ ਝੋਟੀ, ਪਹਿਲੇ ਸੂਏ ਸੂਣ ਵਾਲੀ ਆ। ਮੂੰਹ ਮੱਥੇ ਦੇਖ ਸਕਦੇ ਹੋ, ਕੁਆਲਿਟੀ ਪੱਖੋਂ ਬਹੁਤ ਜ਼ਿਆਦਾ ਸ਼ਾਨਦਾਰ ਆ। ਥਣਾਂ ਦੀ ਕੁਆਲਿਟੀ ਚੈੱਕ ਕਰ ਸਕਦੇ ਹੋ ਵੀਰੇ, ਚੰਗੀ ਆ ਬਾਈ, ਬਹੁਤ ਜ਼ਿਆਦਾ ਸ਼ਾਨਦਾਰ ਆ। ਤੇ ਬਾਈ ਜੀ, ਕੀ ਡਿਮਾਂਡ ਕਰਦੇ ਜੀ ਆਪਾਂ?
1.5 ਲੱਖ ਰੁਪਏ ਡਿਮਾਂਡ ਹੈ ਜੀ।
ਠੀਕ ਹੋ ਜੀ, ਮੌਕੇ ਤੇ ਮਾਣ ਤਾਨ ਕੀਤਾ ਜਾਊਗਾ?
ਹਾਂਜੀ, ਜ਼ਰੂਰ ਜੀ।
ਠੀਕ ਹੋ ਜੀ ਬਾਈ, 1.5 ਲੱਖ ਰੁਪਈਆ ਡਿਮਾਂਡ ਕਰਦੇ ਆ। ਜੋ ਦੱਸਣਾ ਚਾਹੁੰਦੇ ਆ ਬਾਈ, ਚੰਗਾ ਪਸ਼ੂ ਹੁੰਦਾ ਉਹਦਾ ਮੁੱਲ ਵੀ ਮਹਿੰਗਾ ਹੁੰਦਾ। ਜੋ ਤੁਸੀਂ ਆਹ ਵੇਖ ਸਕਦੇ ਹੋ ਝੋਟੀ। ਤੇ ਬਾਈ, ਇਹਦਾ ਦੁੱਧ ਦਾ ਕੀ ਰਿਕਾਰਡ ਰਿਕੂਡ ਹੋ ਸਕਦਾ ਜੀ?
ਇਹ ਆਸ ਹੈ ਜੀ ਆਪਣੀ 13-14 ਲੀਟਰ ਦੇ ਸਕਦੇ।
13-14 ਲੀਟਰ ਦੁੱਧ ਦੇਣ ਦੀ ਆਸ ਆ।
ਇਹ ਹਰਿਆਣੇ ਚ ਲਿਆਂਦੀ ਸੀ ਕੱਟੀ।
ਅੱਛਾ ਜੀ, ਹਰਿਆਣੇ ਚੋਂ ਆਪਾਂ ਕੱਟੀ ਲੈ ਕੇ ਆਂਦੀ ਸੀ। ਬਾਕੀ ਸੋ ਬਈ ਤੁਹਾਨੂੰ ਸਾਹਮਣੇ ਹੀ ਆ ਵੀਰੇ ਤੁਹਾਡੇ। ਜੋ ਚੰਗਾ ਪਸ਼ੂ ਹੁੰਦਾ ਵੀਰੇ, ਉਹਦਾ ਮੁੱਲ ਵੀ ਜ਼ਿਆਦਾ ਹੁੰਦਾ ਤੇ ਉਹਦੀ ਦੁੱਧ ਦੀ ਕੰਪੈਸਿਟੀ ਵੀ ਜ਼ਿਆਦਾ ਹੁੰਦੀ। ਹੁਣ ਬਾਈ ਤੁਸੀਂ ਆਮ ਪਹਿਲੇ ਸੂਏ ਵੇਖਦੇ ਹੀ ਆਪਣੇ ਘਰਾਂ 'ਚ ਆਮ ਝੋਟੀਆਂ ਹੁੰਦੀਆਂ। ਇੰਨਾ ਸੋਹਣਾ ਹਵਾਨਾ ਬਾਈ, ਇੰਨੇ ਚੰਗੇ ਥਣ ਆ ਬਾਈ, ਪਿੱਠ ਪੁੱਠ ਦੀ ਕੰਨੀ ਚੰਗੀ ਆ, ਸਾਂਭ ਸੰਭਾਲ ਦੀ ਆ।
ਬਹੁਤ ਆ ਜੀ, ਇਹੀ ਮੋਹਰਾ ਦੀ ਨਿਸ਼ਾਨੀ ਹੁੰਦੀ ਹੈ, ਠੰਡੀ ਸੀ।
ਠੀਕ ਹੋ ਜੀ। ਤੇ ਬਾਈ ਜੀ, ਆਪਣਾ ਕੰਟੈਕਟ ਨੰਬਰ ਬੋਲ ਦਿਓ ਜੀ।
96539।
ਹਾਂਜੀ।
98960।
ਇੱਕ ਵਾਰ ਫੇਰ ਬੋਲ ਦਿਓ ਜੀ।
96539।
ਹਾਂਜੀ।
98960।
ਇਹ ਬਾਈ ਦਾ ਕੰਟੈਕਟ ਨੰਬਰ ਆ। ਜੇ ਕਿਸੇ ਭਰਾ ਨੂੰ ਚੰਗੀ ਲੱਗੀ ਝੋਟੀ ਤੇ ਬਾਈ ਨਾਲ ਜਰੂਰ ਕੰਟੈਕਟ ਕਰੋ ਤੇ ਕਮੈਂਟ ਕਰਕੇ ਜਰੂਰ ਦੱਸਿਓ ਬਾਈ ਤੁਹਾਨੂੰ ਝੋਟੀ ਕਿੱਦਾਂ ਦੀ ਲੱਗੀ। ਇਸੇ ਤਰ੍ਹਾਂ ਵੀਰੇ ਆਪਣੇ ਚੈਨਲ ਨੂੰ ਸਪੋਰਟ ਕਰਦੇ ਰਹੋ। Thank you ਬਾਈ ਜੀ।